ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਤਿਕਾਰਯੋਗ ਭੈਣੋ ਤੇ ਭਰਾਓ, ਅੱਜ ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ Pind Bhagsar ਵਿਖੇ ਸੰਤ ਬਾਬਾ ਭਾਗਦਾਸ ਦੇ ਡੇਰੇ ਵਿੱਚ ਮਨਾ ਰਹੇ ਹਾਂ। ਇਹ ਗਰੀਬ ਵਰਗ ਦੇ, ਦਲਿਤ ਵਰਗ ਦੇ ਮਸੀਹਾ ਅਵਤਾਰ ਬਣ ਕੇ ਇਹ ਦੁਨੀਆ ਉੱਤੇ ਆਏ ਆ। ਜਦੋਂ ਕਿ ਨਫ਼ਰਤ ਦਾ ਬੋਲਬਾਲਾ ਸੀ, ਉਹਨਾਂ ਬਾਬਾ ਸਾਹਿਬ ਨੇ ਉਹਨਾਂ ਦਿਨਾਂ ਵਿੱਚ ਆਪਣੀ ਪੜ੍ਹਾਈ ਕੀਤੀ, ਬਹੁਤ ਸਾਰੀਆਂ ਡਿਗਰੀਆਂ ਪ੍ਰਾਪਤ ਕੀਤੀਆਂ। ਜਦੋਂ ਕਿ ਉਹਨਾਂ ਨੂੰ ਦੂਰ ਸਾਰੀ ਬਹਾ ਦਿੱਤਾ ਜਾਂਦਾ ਸੀ ਕਲਾਸ ਤੋਂ, ਸਕੂਲ 'ਚ ਨਹੀਂ ਵੜਨ ਦਿੱਤਾ ਜਾਂਦਾ ਸੀ। ਉਹਨਾਂ ਦਿਨਾਂ 'ਚ ਨਫ਼ਰਤ ਦੇ ਵਿੱਚੋਂ ਬਾਬਾ ਸਾਹਿਬ ਪੜ੍ਹੇ ਤੇ ਜਦੋਂ ਛੱਪੜਾਂ ਦਾ ਪਾਣੀ ਜਾਂ ਨਹਿਰਾਂ ਦਾ ਪਾਣੀ ਨਹੀਂ ਪੀਣ ਦਿੱਤਾ ਜਾਂਦਾ ਸੀ, ਤਾਂ ਕਿਹਾ ਜਾਂਦਾ ਸੀ ਕਿ ਇਹ ਜਿਹੜਾ ਦਲਿਤ ਵਰਗ ਆ, ਪਛੜੀਆਂ ਜਾਤੀਆਂ, ਇਹ ਲੋਕ ਭ੍ਰਿਸ਼ਟ ਕਰਦੇ ਆ ਪਾਣੀ ਨੂੰ, ਉਹਨਾਂ ਨੂੰ ਪਾਣੀ ਨਹੀਂ ਪੀਣ ਦਿੱਤਾ ਜਾਂਦਾ ਸੀ। ਤਾਂ ਉਹਨਾਂ ਦਿਨਾਂ 'ਚ ਬਾਬਾ ਸਾਹਿਬ ਅਵਤਾਰ ਬਣ ਕੇ, ਦੁਨੀਆ ਦੇ ਰਹਿਬਰ ਬਣ ਕੇ, ਦਲਿਤ ਵਰਗ ਦੇ ਗਰੀਬਾਂ ਦੇ ਮਸੀਹਾ ਬਣ ਕੇ ਭਾਰਤ 'ਚ ਪੈਦਾ ਹੋਏ, ਆਪਣੇ ਇੱਥੇ ਆਏ ਤੇ ਉਹਨਾਂ ਨੇ ਆ ਕੇ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਤੇ ਗਰੀਬ ਜਨਤਾ ਨੂੰ ਵੋਟ ਪਾਉਣ ਦਾ ਹੱਕ ਦਿੱਤਾ। ਜੇ ਅੱਜ ਉਹਨਾਂ ਨੇ ਸਾਨੂੰ ਵੋਟ ਪਾਉਣ ਦਾ ਹੱਕ ਨਾ ਦਿੱਤਾ ਹੁੰਦਾ ਤਾਂ ਸਾਨੂੰ ਕਿਸੇ ਨੇ ਪੁੱਛਣਾ ਨਹੀਂ ਸੀ, ਕਿਉਂਕਿ ਉਹਨਾਂ ਦੀ ਇੱਕ ਬਹੁਤ ਤਕੜੀ ਦੇਣ ਆ, ਜਿੱਥੇ ਉਹਨਾਂ ਨੇ ਵੋਟ ਪਾਉਣ ਦਾ ਹੱਕ ਦਿੱਤਾ, ਉੱਥੇ ਗਰੀਬ ਲੋਕਾਂ ਨੂੰ 33% ਰਾਖਵਾਂਕਰਨ ਨੌਕਰੀਆਂ 'ਚ ਦਿੱਤਾ। ਤੇ ਜਿਹੜੇ ਸਾਡੇ ਪੜ੍ਹ ਲਿਖ ਕੇ ਅਫਸਰ ਬਣਦੇ ਆ, ਡੀਸੀ, ਜੱਜ ਬਣਦੇ ਆ, ਐਮਐਲਏ ਬਣਦੇ ਆ, ਮੰਤਰੀ ਬਣਦੇ ਆ, ਵੱਡੀਆਂ ਤਕੜੀਆਂ ਪੋਸਟਾਂ ਤੇ ਜਾਂਦੇ ਆ, ਉਹ 33% ਰਾਖਵਾਂਕਰਨ ਦੇ ਵਿੱਚ ਜਾਂਦੇ ਆ। ਤੇ ਜੇ ਅਸੀਂ ਪੜ੍ਹ ਰਹੇ ਹਾਂ ਤਾਂ ਉਹਨਾਂ ਦੀ ਬਦੌਲਤ ਹੀ ਪੜ੍ਹ ਰਹੇ ਹਾਂ। ਬਾਬਾ ਸਾਹਿਬ ਦੀ ਇਹ ਸੋਚ ਸੀ ਵੀ ਸਾਡਾ ਵਰਗ ਅੱਗੇ ਆਵੇ। ਤੇ ਤੁਹਾਨੂੰ ਪਤਾ ਜਿਹੜੀਆਂ ਸਮੇਂ-ਸਮੇਂ ਦੀਆਂ ਹਾਕਮ ਸਰਕਾਰਾਂ, ਉਹ ਸਾਡੇ ਨਾਲ ਕੀ ਕਰਦੀਆਂ, ਸਾਡੇ ਤੋਂ ਵੋਟਾਂ ਲੈ ਲੈਂਦੀਆਂ, ਸਾਨੂੰ ਉਦੋਂ ਬਾਅਦ 5 ਸਾਲ ਪੁੱਛਿਆ ਨਹੀਂ ਜਾਂਦਾ। ਵੋਟਾਂ ਮੌਕੇ ਆ ਕੇ ਬਾਪੂ ਕਹਿੰਦੇ ਆ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਕਿਉਂਕਿ ਤੁਹਾਨੂੰ ਪਤਾ ਪਿਛਲੇ ਸਮੇਂ 'ਚ ਵੀ ਤੀਜੀ ਧਿਰ ਝਾੜੂ ਵਾਲਿਆਂ ਦੀ ਜਿਹੜੀ ਆਈ, ਉਹਨੇ ਵੱਖ-ਵੱਖ ਲੋਕਾਂ ਵਾਸਤੇ ਵਾਅਦੇ ਕੀਤੇ। ਅਸੀਂ ਔਰਤਾਂ ਵਾਸਤੇ ਜਿਹੜੀ 18 ਸਾਲ ਤੋਂ ਵੱਧ ਹੋਊਗੀ, ਉਹਨਾਂ ਦਾ ਚੁੱਲ੍ਹਾ ਤਪਦਾ ਹੋਊਗਾ, ਉਹਨਾਂ ਨੂੰ 1000 ਰੁਪਈਆ ਉਹਨਾਂ ਦੇ ਖਾਤਿਆਂ 'ਚ ਪਾਇਆ ਕਰਾਂਗੇ। ਤੇ 2500 ਰੁਪਈਆ ਅਸੀਂ ਦਲਿਤ ਵਰਗ ਗਰੀਬਾਂ ਦੀ ਜਿਹੜੀ ਪੈਨਸ਼ਨ ਮਿਲਦੀ ਆ, ਉਹ ਅਸੀਂ ਵਾਧਾ ਕਰਾਂਗੇ। ਹੋਇਆ ਉਲਟ, ਉਹਨਾਂ ਨੇ ਕਣਕ ਵੀ ਬੰਦ ਕਰਤੀ, ਫੈਕਟਰੀਆਂ 'ਚ ਮਜ਼ਦੂਰਾਂ ਤੋਂ 8 ਘੰਟੇ ਦੀ ਬਜਾਏ 12 ਘੰਟੇ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ। ਹਸਪਤਾਲਾਂ 'ਚ ਡਾਕਟਰ ਨਹੀਂ, ਇੱਕ ਡਾਕਟਰ ਬੈਠਾ ਹੁੰਦਾ, 500 ਮਰੀਜ਼ ਉਹਦੇ ਡਾਕਟਰ ਦੇ ਬਾਰ 'ਚ ਖੜ੍ਹਾ ਹੁੰਦਾ। ਕੀ ਡਾਕਟਰ ਵੇਖ ਦੂ ਉਹਨਾਂ ਨੂੰ? ਸਰਕਾਰ ਨੂੰ ਚਾਹੀਦਾ ਕਿ ਭਰਤੀ ਕਰੇ, ਡਾਕਟਰਾਂ ਦੀ ਭਰਤੀ। ਕਿੱਥੇ ਬੇਰੁਜ਼ਗਾਰ ਜਿੱਥੇ ਬੀਏ ਐਮਏ ਘਰੇ ਰੁਲਦੇ ਫਿਰਦੇ, ਦਿਹਾੜੀਆਂ ਕਰਦੇ ਆ, ਉਹਨਾਂ ਨੂੰ ਸਰਕਾਰ ਨੌਕਰੀਆਂ ਦੇਵੇ।
ਤੇ ਜਿਹੜੀ ਵਿੱਦਿਆ ਗਰੀਬ ਵਰਗ ਵਾਸਤੇ ਮੁਫਤ ਹੋਣੀ ਚਾਹੀਦੀ ਆ, ਕਿਉਂਕਿ ਜਿਹੜੀ ਅੱਜ ਮਜ਼ਦੂਰ ਦੀ ਦਿਹਾੜੀ ਆ 300 ਰੁਪਈਆ, ਉਹ ਰੋਟੀ ਆਪਣੀ ਪਕਾਵੇ ਕਿ ਜਾਂ ਬੱਚਿਆਂ ਨੂੰ ਪੜ੍ਹਾਵੇ, ਇਲਾਜ ਨਹੀਂ ਕਰਾ ਸਕਦਾ, ਇਲਾਜ ਤੋਂ ਬਾਅਦ ਆ ਬਾਹਰ ਹੋ ਗਏ ਜਨਤਾ। ਤੇ ਜੇ ਸਰਕਾਰ ਚਾਹਵੇ, ਬੇਰੁਜ਼ਗਾਰ ਨੌਜਵਾਨ ਪੜ੍ਹੇ ਲਿਖੇ ਆ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਜੇ 2 ਲੱਖ ਲੋਕ ਇੰਟਰਵਿਊ ਤੇ ਜਾਂਦੇ ਆ, ਭਗਦੜ ਮਚਦੀ ਆ। ਤੇ ਸਰਕਾਰ ਨਾ ਤਾਂ ਜਿਹੜੇ ਪੜ੍ਹੇ ਲਿਖੇ ਵਰਗ ਨੂੰ ਬੇਰੁਜ਼ਗਾਰੀ ਭੱਤਾ ਦੇਵੇ ਉਹਨਾਂ ਦੇ ਜਿਉਂਦੇ ਰਹਿਣ ਵਾਸਤੇ। ਮੈਂ ਤਾਂ ਸਰਕਾਰ ਤੋਂ ਇਹ ਮੰਗ ਕਰਦਾ ਕਿ ਅੱਜ ਮਹਿੰਗਾਈ ਦਾ ਯੁੱਗ ਆ, ਅੱਜ ਕੋਈ ਪੈਨਸ਼ਨਾਂ ਨਾਲ ਨਹੀਂ ਸਰਦਾ, ਘੱਟੋ ਘੱਟ ਉਹਨਾਂ ਦੀਆਂ ਪੈਨਸ਼ਨਾਂ 'ਚ ਵਾਧਾ ਕੀਤਾ ਜਾਵੇ। ਜਿਹੜੀਆਂ ਔਰਤਾਂ ਨਾਲ ਵਾਅਦੇ ਕੀਤੇ ਆ ਵੋਟਾਂ 'ਚ ਇਹਨਾਂ ਨੇ ਸਰਕਾਰ ਨੇ, ਉਹ ਉਹਨਾਂ ਨੂੰ ਘੱਟੋ ਘੱਟ ਉਹਨਾਂ ਨੂੰ ਉਜਰਤ 1000 ਤੋਂ ਵੀ ਵਧਾ ਕੇ ਘੱਟੋ ਘੱਟ ਜਿਹੜਾ 2000 ਰੁਪਈਆ ਤਾਂ ਉਹਨਾਂ ਦੇ ਖਾਤਿਆਂ 'ਚ ਇਹ ਸਰਕਾਰ ਪਾਵੇ। 2 ਸਾਲ ਦੇ ਵਾਅਦੇ ਕੀਤੇ ਆ। ਤੇ ਮੈਂ ਇੰਨਾ ਹੀ ਕਹਿੰਦਾ ਹਾਂ, ਡਾਕਟਰ ਸਾਹਿਬ ਦੀ ਸੋਚ ਤੇ ਅਸੀਂ ਪਹਿਰਾ ਦਿਆਂਗੇ, ਕਿਉਂਕਿ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਤੇ ਅਸੀਂ ਸਾਰੇ ਧੂਮਧਾਮ ਨਾਲ ਮਨਾ ਰਹੇ ਹਾਂ। ਤੇ ਮੈਂ ਜੈ ਭੀਮ, ਜੈ ਭਾਰਤ, ਜੈ ਭੀਮ, ਬਾਬਾ ਸਾਹਿਬ ਤੇਰੀ ਸੋਚ ਤੇ।